ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਦਾ ਸਾਡੇ ਚੈਨਲ ਤੇ ਸਵਾਗਤ ਹੈ। ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਦੇਖੋ ਜੀ, ਪਹਿਲਾਂ ਆਪਾਂ ਇਹ ਡਿਜ਼ਾਈਨ ਸਿਖਾਇਆ, ਫਿਰ ਇਹ ਵਾਲਾ ਸਿਖਾਇਆ, ਫਿਰ ਆਪਾਂ ਇਹ ਡਿਜ਼ਾਈਨ ਸਿਖਾਇਆ, ਤੇ ਹੁਣ ਆਪਾਂ ਤੁਹਾਨੂੰ ਇੱਕ ਹੋਰ ਬਹੁਤ ਹੀ ਸੌਖਾ ਡਿਜ਼ਾਈਨ ਦੱਸਦੇ ਹਾਂ। ਉਹ ਬਣਾਉਣਾ ਉਦੋਂ ਵੀ ਸੌਖਾ। ਇਹ ਆਪਾਂ ਆਹ ਜਗ੍ਹਾ ਪਈ, ਆਪਾਂ ਇਸੇ ਜਗ੍ਹਾ 'ਚ ਹੀ ਬਣਾਵਾਂਗੇ। ਦੇਖੋ, ਆਹ ਜਗ੍ਹਾ ਤਾਂ ਕਿਸੇ ਹੋਰ ਕੰਮ ਆ ਜੂਗੀ, ਆਪਾਂ ਇੱਧਰ ਬਣਾ ਕੇ ਇੱਥੇ ਹੀ ਦੱਸਾਂਗੇ ਤੁਹਾਨੂੰ। ਦੇਖੋ, ਤੁਸੀਂ ਆਹ ਡੱਬੀ ਲੈ ਲੈਣੀ ਹੈ, ਆਹ ਵਾਲੀ, ਤੇ ਇਹ 'ਤੇ ਤੁਸੀਂ ਇਹ ਦੁਪੱਟੇ 'ਤੇ, ਸੂਟ 'ਤੇ, ਘੇਰੇ 'ਤੇ ਬਾਰਡਰ ਦੀ ਤਰ੍ਹਾਂ ਬਹੁਤ ਹੀ ਸੋਹਣਾ ਬਣ ਕੇ ਤਿਆਰ ਹੋਊਗਾ। ਦੇਖੋ ਸੂਟ, ਇੱਕ ਡੱਬੀ ਲੈ ਲਈ। ਜਮਾਂ ਹੀ ਸੌਖਾ ਜਿਹਨੇ ਕੱਢਣਾ। ਪਹਿਲਾਂ ਸ਼ੁਰੂ ਕਰਨਾ ਇਸ ਤੋਂ ਕਰੋ ਤੁਸੀਂ, ਕਢਾਈ ਸ਼ੁਰੂ ਕਰਨੀ ਹੈ ਜਿਹਨੇ, ਫਿਰ ਇਹ ਤੋਂ ਅਗਲੇ। ਜੇ ਤੁਸੀਂ ਸਾਫ਼ ਪੇਪਰ 'ਤੇ ਬਣਾਉਣੇ ਹੋ, ਫਿਰ ਵੀ ਤੁਸੀਂ ਇਸ ਤਰ੍ਹਾਂ ਫੁੱਟਾ ਲੈ ਕੇ ਡੱਬਾ ਬਣਾਉਣੀ ਹੈ, ਜਿਵੇਂ ਇਸ ਤੋਂ ਇਹ ਤੋਂ ਇਹ ਤੋਂ ਆਹ ਚੁੰਡ ਤੋਂ ਹੀ ਬਣਾਉਣੀ ਹੈ। ਅੱਗੇ ਦੇਖੋ, ਇਸ ਤਰ੍ਹਾਂ ਤੁਸੀਂ ਬਣਾਉਂਦੇ ਜਾਣਾ। ਇਹਨੂੰ ਸੂਟ ਦੇ ਘੇਰੇ 'ਤੇ ਪਾ ਲਓ, ਦੁਪੱਟੇ ਦੇ ਵੀ ਚਾਰ ਚੁਫੇਰੇ ਪਾ ਲਓ। ਇਹ ਲੈਸ ਦੀ ਤਰ੍ਹਾਂ ਹੀ ਲੱਗੂਗਾ। ਦੇਖੋ, ਦੁਪੱਟੇ 'ਤੇ ਵੀ ਬਣਿਆ ਹੋਇਆ, ਘੇਰੇ 'ਤੇ ਵੀ ਬਣਿਆ ਹੋਇਆ, ਬਹੁਤ ਹੀ ਸੋਹਣਾ ਲੱਗੂਗਾ। ਇਸ ਤਰ੍ਹਾਂ ਤੁਸੀਂ ਬਣਾ ਲਓ, ਘੇਰੇ 'ਤੇ ਪਾ ਲਓ, ਬਾਹਾਂ 'ਤੇ ਪਾ ਲਓ, ਸੂਟ 'ਤੇ ਪਾ ਲਓ, ਚਾਦਰ ਸਿਰਹਾਣੇ 'ਤੇ ਪਾ ਲਓ, ਚਾਰ ਚੁਫੇਰੇ ਬਹੁਤ ਸੋਹਣਾ ਬਣ ਕੇ ਤਿਆਰ ਹੋਊਗਾ। ਵੀਡੀਓ ਨੂੰ ਐਂਡ ਤੱਕ ਵੇਖਣਾ। ਦੇਖੋ ਜੀ, ਇਸ ਤਰ੍ਹਾਂ ਬਣ ਕੇ ਤਿਆਰ ਹੋ ਗਿਆ। ਇਹ ਬਹੁਤ ਹੀ ਸੌਖਾ ਡਿਜ਼ਾਈਨ ਹੈ, ਤੁਸੀਂ ਜ਼ਰੂਰ ਬਣਾ ਕੇ ਵੇਖਿਓ। ਕਮੀਜ਼ ਦੇ ਘੇਰੇ 'ਤੇ ਬਣਾ ਲਓ, ਬਹੁਤ ਸੋਹਣਾ ਲੱਗੂਗਾ। ਚਾਕਾਂ 'ਤੇ ਬਣਾ ਲਓ, ਚਾਕਾਂ 'ਤੇ ਵੀ ਬਹੁਤ ਸੋਹਣਾ ਲੱਗੂਗਾ। ਇਹ ਆਪਾਂ ਕੱਚੀ ਬਰਸਨ ਨਾਲ ਬਣਾਇਆ, ਤੁਸੀਂ ਇਹਨੂੰ ਮਿਟਾ ਵੀ ਸਕਦੇ ਹੋ ਫਿਰ ਜੇ ਤੁਹਾਡੇ ਕੋਲ ਵੀ ਮਿਟਾਉਣਾ ਚਾਹੁੰਦੇ ਹੋ। ਦੇਖੋ, ਇਸ ਤਰ੍ਹਾਂ ਬਣ ਕੇ ਤਿਆਰ ਹੋ। ਅਤੇ ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ। ਜੇ ਤੁਸੀਂ ਇਹ ਡਿਜ਼ਾਈਨ ਤੁਸੀਂ ਆਹ ਡਿਜ਼ਾਈਨ ਦੇ ਥੱਲੇ ਵੀ ਬਣਾਉਣਾ, ਫਿਰ ਵੀ ਬਣ ਕੇ ਬਹੁਤ ਸੋਹਣਾ ਤਿਆਰ ਹੋਊਗਾ। ਜਿਵੇਂ ਜੇ ਆਹ ਡਿਜ਼ਾਈਨ ਵਿੱਚ ਪਾਉਣਾ ਤੁਸੀਂ, ਤੇ ਇਹਨੂੰ ਥੱਲੇ ਬਣਾ ਲਓ ਘੇਰੇ 'ਤੇ, ਅਤੇ ਨਹੀਂ ਆਹ ਇੱਕ ਇੱਕ ਸੰਨ ਛੱਡ ਕੇ ਇੰਨਾ ਤੁਸੀਂ ਇਹਨੂੰ ਥੱਲੇ ਬਣਾ ਲਓ, ਉੱਤੇ ਫਿਰ ਆਹ ਡਿਜ਼ਾਈਨ ਬਣਾ ਲਓ, ਬਹੁਤ ਸੋਹਣਾ ਲੱਗੂਗਾ। ਚਲੋ ਜੀ, ਆਪਾਂ ਅਗਲੀ ਵੀਡੀਓ 'ਚ ਮਿਲਦੇ ਹਾਂ। ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਅਤੇ ਕਮੈਂਟ ਕਰਕੇ ਜ਼ਰੂਰ ਦੱਸੋ ਤੁਹਾਨੂੰ ਵੀਡੀਓ ਕਿਹੋ ਜਿਹੀ ਲੱਗੀ। ਚਲੋ ਜੀ, ਅਗਲੀ ਵੀਡੀਓ 'ਚ ਮਿਲਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।